ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਜੋ ਇੱਥੇ ਵੀਰ ਸੇਵਾ ਲੈ ਕੇ ਪਹੁੰਚੇ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਵੀਰ ਸਤਿਕਾਰਯੋਗ ਦਵਿੰਦਰਪਾਲ ਸਿੰਘ ਜੀ ਬਾਠ, ਐਡਵੋਕੇਟ, NRI ਵੀਰ, ਉਹਨਾਂ ਵੱਲੋਂ ਗੁਰੂ ਕਿਆਂ ਲੰਗਰਾਂ ਵਾਸਤੇ ਰਸਦਾਂ ਭੇਜੀਆਂ ਗਈਆਂ ਵਾ। ਮਹਾਰਾਜ ਕਿਰਪਾ ਕਰੇ, ਚੜ੍ਹਦੀਆਂ ਕਲਾ ਕਰੇ। ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਜਿਹੜੇ ਇੱਥੇ ਸੇਵਾ ਲੈ ਕੇ ਆਏ ਆ, ਕਿਉਂਕਿ 16 ਤਰੀਕ ਤੋਂ ਆਪ ਜੀ ਨੂੰ ਭਲੀ ਭਾਂਤ ਜਾਣੂ ਹੋ ਕਿ ਇਹ ਜਿਹੜੀ ਢਾਹ ਲੱਗੀ ਹੈ, 16 ਤਰੀਕ ਤੋਂ ਇਹ ਗੁਰੂ ਕਾ ਲੰਗਰ ਅਤੁੱਟ ਵਰਤ ਰਿਹਾ ਏ ਤੇ ਨਾਲ ਸੇਵਾਵਾਂ।
ਜਗ੍ਹਾ ਕਿਹੜੀ ਹੈ? ਜਗ੍ਹਾ ਬੋਲ ਦਿਓ ਜੀ।
ਜਗ੍ਹਾ ਪਿੰਡ ਸਭਰਾ ਜੀ, ਇਹ ਪਿੰਡ ਸਭਰਾ ਦੇ ਨਾਲ ਦੋ ਥਾਵਾਂ, ਦੋ ਜਗ੍ਹਾ ਤੇ ਢਾਹ ਲੱਗੀ ਆ। ਅੱਜ ਫੇਰ ਪਾਣੀ ਦਾ ਵਹਾਅ ਜਿਹੜਾ ਥੋੜਾ ਤੇਜ਼ ਹੋਇਆ ਵਾ ਤੇ ਜਿੰਨੀ ਕੁ ਰਿਕਵਰੀ ਹੁੰਦੀ ਆ, ਓਨਾ ਕੁ ਫੇਰ ਉਹ ਢਾਹ ਜਿਹੜੀ ਆ ਲੱਗ ਜਾਂਦੀ ਆ। ਤੇ ਸੰਗਤਾਂ ਦਿਨ ਰਾਤ ਨਿਰੰਤਰ ਸੇਵਾਵਾਂ ਜਿਹੜੀਆਂ ਇੱਥੇ ਚੱਲ ਰਹੀਆਂ ਸ੍ਰੀਮਾਨ ਸੰਤ ਬਾਬਾ ਸੁੱਖਾ ਸਿੰਘ ਜੀ ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ ਮਹਾਂਪੁਰਖਾਂ ਵੱਲੋਂ। ਮਹਾਂਪੁਰਖਾਂ ਦਾ ਵੀ ਆਸ਼ੀਰਵਾਦ ਆ। ਮਹਾਂਪੁਰਖ ਵੀ ਕਹਿ ਰਹੇ ਆ, ਜਿਹੜੀ ਕੋਈ ਵਸਤ ਚਾਹੀਦੀ ਆ, ਜੋ ਵੀ ਇੱਥੇ ਲੋੜੀਂਦੀ, ਜਿਹੜੀ ਵੀ ਕੋਈ ਚੀਜ਼ ਚਾਹੀਦੀ ਆ, ਹਾਜ਼ਰ ਆ ਸੰਪਰਦਾ 24 ਘੰਟੇ ਸੰਗਤਾਂ ਦੀਆਂ ਸੇਵਾਵਾਂ ਦੇ ਵਿੱਚ ਜੀ। ਵਾਹਿਗੁਰੂ ਜੀ ਕਾ ਖਾਲਸਾ।